ਜਦੋਂ ਮੈਨੂੰ ਸਵੇਰੇ ਚੌਕੀਦਾਰ ਨੇ ਫੋਨ ਕੀਤਾ ਸੀਗਾ ਲਗਭਗ 6 ਕੁ ਵਜੇ ਨਾਲ, ਤੇ ਉਹਨੇ ਆਖਿਆ ਵੀ ਸਾਡਾ ਜਿੰਦਰਾ ਟੁੱਟਾ ਬਾਹਰ। ਤੇ ਉਹਨੇ ਜਦੋਂ ਆਸੇ-ਪਾਸੇ ਦੇਖਿਆ ਤੇ ਗੋਦਾਮਾਂ ਦੇ ਵਿੱਚ ਵੀ ਕੰਧ ਟੁੱਟੀ ਸੀਗੀ, ਦਰਵਾਜ਼ੇ ਟੁੱਟੇ ਸੀਗੇ ਜਿੰਦਰੇ ਉਹਦੇ, ਤੇ ਉੱਥੋਂ ਬੋਰੀਆਂ ਲੱਦ ਕੇ ਤੇ ਚੋਰੀ ਹੋਈ ਆ। ਫਿਰ ਮੈਂ ਉਸੇ ਵੇਲੇ ਮੈਨੇਜਰ ਸਾਹਿਬ ਤੱਕ ਪਹੁੰਚ ਕਰਕੇ ਇਹਨਾਂ ਨੂੰ ਫੋਨ ਕੀਤਾ ਤੇ ਫਿਰ ਉਹਨਾਂ ਨੇ ਆਣ ਕੇ ਮੌਕਾ ਵੇਖ ਕੇ ਤੇ ਫਿਰ ਅਗਲੀ ਕਾਰਵਾਈ ਪੁਲਿਸ ਨੂੰ ਦੇ ਦਿੱਤੀ ਆ। ਅੱਗੇ ਉਹ ਇਨਵੈਸਟੀਗੇਸ਼ਨ।
ਸੀਸੀਟੀਵੀ ਕੈਮਰੇ ਲੱਗੇ ਤੁਹਾਡੇ ਇੱਥੇ ਪੈਲਸ 'ਚ?
ਸਾਡੇ ਪੈਲਸ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਨੇ, ਲੇਕਿਨ ਉਹ ਪਿੱਛੇ ਲੱਗੇ ਆ, ਬਾਹਰ-ਬਾਹਰ ਸਾਈਡ ਤੇ ਨਹੀਂ ਪਰ ਕੈਮਰੇ ਲੱਗੇ ਹੋਏ, ਉਹ ਅੰਦਰ ਹਾਲ ਵਾਲੀ ਸਾਈਡ ਤੇ ਨੇ।
ਮੇਰਾ ਨਾਂ ਜੀ ਵਿਸ਼ਾਲ ਸਿੰਘ ਜਸਰੋਟੀਆ, ਵੇਅਰ ਹਾਊਸ ਮੈਨੇਜਰ ਧਾਰੀਵਾਲ। ਸਾਡੇ ਜੀ ਇੱਥੋਂ 110 ਕੁ ਬੋਰੀਆਂ ਕੋਈ ਲਗਭਗ ਚੋਰੀ ਹੋਈਆਂ ਚੌਲਾਂ ਦੀਆਂ ਰਾਤ ਨੂੰ, ਤੇ ਇਸੇ ਮਸਲੇ 'ਚ ਫਿਰ ਅਸੀਂ ਕੰਪਲੇਨ ਦਰਖਾਸਤ ਦਿੱਤੀ ਹੈ ਪੁਲਿਸ ਵਾਲਿਆਂ ਨੂੰ। ਉਹ ਸਵੇਰੇ ਕੋਈ 6:30 ਵਜੇ ਪਤਾ ਲੱਗਿਆ। ਸਰਪੰਚ ਸਾਹਿਬ ਸਾਡੇ ਨਾਲ ਹੀ ਇਹਦਾ ਪੈਲਸ ਹੈ, ਇਹਦੇ ਗੇਟ ਦਾ ਵੀ ਤਾਲਾ ਤੁਲਾ ਟੁੱਟੇ ਦਾ ਸੀ ਤੇ ਫਿਰ ਜਿੱਲੇ ਫੋਨ ਕੀਤਾ ਤਾਂ ਸਾਨੂੰ ਦੱਸਿਆ ਗਿਆ, ਫਿਰ ਅਸੀਂ ਸਾਰੇ ਇੱਥੇ ਆਏ ਮੌਕੇ ਤੇ। ਇੱਦਾਂ ਦੋ ਚੌਂਕੀਦਾਰ ਵੀ ਸਾਡੇ ਕੋਲ ਇੱਥੇ ਮੌਜੂਦਾ, ਪਰ ਉਹਨਾਂ ਨੂੰ ਰਾਤ ਪਤਾ ਨਹੀਂ ਲੱਗਿਆ ਕਿ ਕਿਸਲੇ ਕੱਢ ਕੇ ਲੈ ਗਏ ਉਹ। ਉਹ ਆਏ, ਪਹਿਲੇ ਉਹਨਾਂ ਨੇ ਪੈਲਸ ਦਾ ਗੇਟ ਦਾ ਤਾਲਾ ਤੋੜਿਆ, ਫਿਰ ਗੱਡੀ ਅੰਦਰ ਲਿਆਂਦੀ ਤੇ ਕੰਧ ਤੋੜੀ, ਫਿਰ ਰੋਸ਼ਨਦਾਨ ਆ ਉੱਪਰ, ਉੱਪਰ ਰੋਸ਼ਨਦਾਨ ਤੋਂ ਚੜ੍ਹ ਕੇ ਅੰਦਰ ਵੜੇ, ਅੰਦਰ ਗੋਦਾਮ ਦਾ ਉਹਨਾਂ ਨੇ ਤਾਲਾ ਤੋੜਿਆ, ਫਿਰ ਇੱਥੋਂ ਬੋਰੀਆਂ ਚੁੱਕ ਕੇ ਲੈ ਗਏ ਆ। ਲਗਭਗ 108 ਤੋਂ 110 ਦੇ ਵਿੱਚ ਵਿੱਚ ਹੈ।
ਕਿੰਨਾ ਨੁਕਸਾਨ ਆ ਟੋਟਲ?
ਇਹ ਪੈਸਿਆਂ ਚ ਲਾਈਏ ਤੇ ਕੋਈ 2 ਕੁ ਲੱਖ ਦਾ ਲਗਭਗ ਨੁਕਸਾਨ ਹੋ ਗਿਆ।
ਤੇ ਆਈ ਕੋਈ ਪੁਲਿਸ ਪਾਰਟੀ ਆਈ?
ਪੁਲਿਸ, ਸਾਰੇ ਪੁਲਿਸ ਵਾਲੇ ਆਏ, ਸਾਰੇ ASI ਸਾਹਿਬ ਸਾਰੇ ਦੇਖ ਕੇ ਗਏ, CID ਵਾਲੇ ਵੀ ਆਏ ਦੇ ਸੀਗੇ। SHO ਸਾਹਿਬ ਨਾਲ ਵੀ ਗੱਲ ਹੋ ਗਈ ਆ, ਉਹ ਇਲੈਕਸ਼ਨ ਡਿਊਟੀ ਤੇ ਬੁਲਾਉਣ ਵਾਲੇ ਉਹ ਵੀ। ਬਾਕੀ ਸਾਰਿਆਂ ਨੂੰ ਦਰਖਾਸਤ ਅਸੀਂ ਲਿਖਤੀ ਦੇ ਦਿੱਤੀ ਉਹਨਾਂ ਨੂੰ, ਇਸ ਬਾਰੇ ਮਸਲੇ ਤੇ ਦੱਸਤਾ ਉਹਨਾਂ ਨੂੰ ਅਸੀਂ।
ਆਪਣੇ ਵਿਭਾਗ ਨੂੰ ਵੀ ਸੂਚਿਤ ਕਰਤਾ?
ਹਾਂਜੀ, ਹਾਂਜੀ, ਕਰਤਾ ਜੀ। ਸਵੇਰੇ ਉਸੇ ਟਾਈਮ ਇਹ ਆਪਣੇ ਮੇਰੇ DM ਸਾਹਿਬ ਆ, ਉਹਨਾਂ ਨੂੰ ਇਨਫੋਰਮ ਕਰਤਾ ਸੀ।